ਪੰਜਾਬ 'ਚ ਨਸ਼ਾ ਨਹੀਂ ਵੀ, ਨਸ਼ਾ ਤਾਂ ਬਹੁਤ ਵੱਧ ਗਿਆ ਕੰਮ। ਹੂੰ।
ਮਾਨ ਸਾਹਿਬ ਤਾਂ ਕਹਿੰਦੇ ਕਹਿੰਦੇ ਅਸੀਂ ਚਾਰ ਹਫ਼ਤਿਆਂ 'ਚ ਖਤਮ ਕਰ ਦਾਂਗੇ।
ਤਾਂ ਇਹਨਾਂ ਨੇ ਗੱਲਾਂ ਹੀ ਨੇ, ਕੁਛ ਨਹੀਂ ਹੋਇਆ, ਵਧੀਆ ਕੰਮ।
ਪਿੰਡਾਂ 'ਚ ਮਾਹੌਲ ਕੀ ਹੈ ਰਾਜਨੀਤੀ ਦਾ, ਵੋਟਾਂ ਦਾ ਮਾਹੌਲ ਕੀ ਹੈ ਪਿੰਡਾਂ 'ਚ?
ਵੋਟਾਂ ਦਾ ਮਾਹੌਲ ਬਈ, ਮੇਰੀ ਹੋ ਗਈ ਚੌਂਹਠ ਸਾਲ ਦੀ ਉਮਰ, ਜਾਣੀ ਸਾਰੇ ਹੀ ਦੇਖ ਲਏ। ਮੈਂ ਤਾਂ ਮੈਂ ਤਾਂ ਇਹਨਾਂ ਦਾ ਇੰਟਰਸਟ ਹੀ ਘਟਾਤਾ। ਵੋਟ ਵੀ ਜੀ ਕਰੂ ਪਾ ਦਾਂਗੇ, ਨਹੀਂ ਇਹਨਾਂ ਮਤਲਬ ਹੱਥ ਖੜੇ ਨੇ, ਸਾਰੇ ਹੀ ਦੇਖ ਲਏ। ਇਹ ਤਾਂ ਤੀਹ ਦਿਨ ਬ- ਬੰਦਾ ਬਦਲ ਜਾਂਦਾ ਵਾ, ਉਧਰ ਚਲਾ ਗਿਆ, ਉਧਰ ਚਲਾ ਗਿਆ, ਪਤਾ ਹੀ ਨਹੀਂ ਲੱਗਦਾ ਵੀ ਕਿਹੜਾ ਕਿੱਧਰ ਆ। ਤਾਂ ਕਰਕੇ ਇਹਨਾਂ 'ਚ ਜੇ ਇੰਟਰਸਟ ਘਟਾਤਾ। ਹਾਂ, ਮੈਂ ਬਲਾਕ ਸੰਮਤੀ ਮੈਂਬਰ ਆ ਸਾਬਕਾ, ਪਰ ਹੁਣ ਇਹਨਾਂ ਦਾ ਰਿਹਾ ਨਹੀਂ ਹੈਗਾ ਕੋਈ ਕੰਮ।
ਰਵਨੀਤ ਬਿੱਟੂ ਕਿਵੇਂ ਦੇਖਦੇ ਹੋ? ਬੀਜੇਪੀ ਨੂੰ ਪਿੰਡਾਂ 'ਚ ਵੋਟ ਪਊਗੀ?
ਰਵਨੀਤ ਬਿੱਟੂ ਦੇਖਿਆ ਹੀ ਨਹੀਂ ਕਦੇ, ਊਂ ਫੋਟੋ ਹੀ ਦੇਖਦੇ ਆ, ਸ਼ਕਲ ਨਹੀਂ ਦੇਖੀ ਗਈ। ਜਦੋਂ ਹੈ ਨਹੀਂ ਸੀ ਕੁਛ ਇਹ, ਜਦੋਂ ਦਾ ਦੇਖਿਆ ਜੀ, ਜਦੋਂ ਮੁੰਡਾ ਜਿਹਾ ਸੀਗਾ। ਹੁਣ ਤਾਂ ਦੇਖਿਆ ਨਹੀਂ ਕਦੇ ਵੀ ਕਿਹਾ ਜਿਹਾ ਉਹ ਆਹ ਫੋਟੋਆਂ ਨਹੀਂ ਦਿਖਾਉਂਦੇ ਹੁੰਦੇ ਆ। ਹਾਂ, ਕੰਮ ਕੁੰਮ ਤਾਂ ਕੁਛ ਸਾਡੇ ਪਹਿਲਾਂ ਕਹਿੰਦੇ ਸੀ ਇੰਨੇ ਕਰੋੜ ਰੁਪਈਏ ਦਊਗਾ ਇੱਥੇ, ਇਹ ਕੁਛ ਨਹੀਂ ਦਿੱਤਾ।
ਤੇ ਪਿੰਡ 'ਚ ਆਇਆ ਕਦੇ ਫਿਰ?
ਨਹੀਂ ਆਇਆ ਨਹੀਂ। ਪੈਸੇ ਕਿਹੜਾ ਕਹਿੰਦੇ ਸੀ ਵੀ, ਕਹਿੰਦੇ ਪੈਸੇ ਦਿੱਤੇ ਕਿਹੜਾ?
ਆਪਾਂ ਨੂੰ ਕੀ ਪਤਾ ਦਿੱਤੇ।
ਹਾਂ, ਕਹਿੰਦਾ ਸੀ ਖਾਨੀ ਗਿਆਰਾਂ ਕਰੋੜ, ਖਾਨੀ ਪਤਾ ਨਹੀਂ ਕਿੰਨਾ ਕਹਿੰਦਾ ਸੀਗਾ।
ਦਿੱਤੇ ਨਹੀਂ ਦਿੱਤੇ ਨਾ।
ਬਾਕੀ ਸਾਡੇ ਪਿੰਡ ਦੀ ਇੱਕ ਮੁਸ਼ਕਲ ਆ, ਅਸੀਂ ਆਹ ਕਲੋਨੀਆਂ 'ਚ ਰਹਿੰਦੇ ਆ, ਇੱਕ ਸੌ ਇੱਕ ਘਰ ਆ ਇੱਥੇ। ਇੱਥੇ ਨਾ ਤਾਂ ਜੀ ਕੋਈ ਇੱਥੇ ਮਤਲਬ ਪਿੰਡ ਦੇ ਵਿੱਚ ਇੰਟਰਲੌਕ ਇੱਟਾਂ ਲਾਤੀਆਂ, ਚਾਲੀ ਪੰਜਾਹ ਲੱਖ ਰੁਪਇਆ ਲਾਇਆ ਕਹਿੰਦੇ ਆ, ਪਰ ਇੱਥੇ ਗਰੀਬ ਜਨਤਾ ਰਹਿੰਦੀ ਆ, ਨਾ ਕੋਈ ਬੀਹੀ ਬਣੀ ਆ, ਨਾ ਕੋਈ ਨਾਲੀ ਬਣੀ ਆ, ਨਾ ਕੋਈ। ਸਾਡਾ ਬਹੁਤ ਬੁਰਾ ਹਾਲ ਆ ਇਹ ਨਗਰੀ ਦਾ। ਆਹ ਟੋਬਾ ਵਾ, ਇੱਧਰ ਦੇਖੋ, ਆਹ ਟੋਬਾ ਵਾ, ਇਹ ਭਰਿਆ ਖੜਾ ਵਾ, ਲੋਕਾਂ ਦੇ ਸੱਪ ਘਰਾਂ ਨੂੰ ਜਾਣ ਲੱਗ ਗਏ। ਸਾਨੂੰ ਬੈਠਣ ਨੂੰ ਕੋਈ ਜਗ੍ਹਾ ਨਹੀਂ ਆ, ਮੜੀਆਂ 'ਚ ਬੈਠੇ ਆ ਜੀ ਅਸੀਂ। ਆ ਮੜੀਆਂ ਹੀ ਸਾਡੀ ਧਰਮਸ਼ਾਲਾ, ਇਹੀ ਸਾਡਾ ਗੁਰਦੁਆਰਾ, ਇੱਥੇ ਸਾਨੂੰ ਉੱਥੇ ਫੂਕ ਦਿੰਦੇ ਆ ਬਾਹਰ ਦਾ। ਆਹ ਕੁਛ ਆ, ਹੋਰ ਸਾਡੇ ਸਾਨੂੰ ਕੋਈ ਸਰਕਾਰਾਂ ਸਕੂਰਾਂ ਨੇ ਦਿੱਤਾ, ਕੋਈ ਧਰਮਸ਼ਾਲਾ ਨਹੀਂ, ਕੋਈ ਕੁਛ ਨਹੀਂ। ਇੱਥੇ ਤਾਂ ਇਹ ਲੋਕਾਂ ਨੂੰ ਪੁੱਛਦੇ ਨਹੀਂ, ਵੋਟਾਂ ਪਵਾ ਲੈਂਦੇ ਆ ਕਿਸੇ ਨੂੰ ਸੌ ਦੋ ਸੌ ਦੇ ਕੇ। ਜਦੋਂ ਵੋਟਾਂ ਆਉਂਦੀਆਂ ਨੇ ਆ ਪੰਜ ਸੱਤ ਸੌ ਦੇ ਦਿੰਦੇ ਆ। ਗਰੀਬ ਨੇ ਵਿਚਾਰੇ, ਇਹ ਨਸ਼ਾ ਪੱਤਾ ਛਕ ਲੈਂਦੇ ਨੇ, ਵੋਟਾਂ ਦੇ ਦਿੰਦੇ ਨੇ, ਬਸ ਆਹ ਕੰਮ ਆ। ਦਾਰੂ ਵੰਡ ਦਿੰਦੇ ਚਾਰ ਦਿਨ, ਹਰੇ ਦੀ ਭਰੀ ਦੇ ਦਿੰਦੇ ਆ, ਇੰਨੇ ਦੀ ਵੀ ਪਾ ਦਿੰਦੇ ਆ ਵੋਟ। ਇਹ ਹਰੇ ਦੀ ਭਰੀ ਦੇ ਦਿੰਦੇ ਆ, ਉਧਰ ਨੂੰ ਹੋ ਜਾਂਦੇ ਆ ਇਹ ਲੋਕ।
ਨੌਕਰੀਆਂ ਮਿਲੀਆਂ ਪਿੰਡਾਂ 'ਚ ਕਿ ਨਹੀਂ?
ਨੌਕਰੀਆਂ ਪਹਿਲਾਂ ਤਾਂ ਸਾਡੇ ਪਿਓਆਂ ਨੂੰ ਨਹੀਂ ਮਿਲੀ, ਬਾਪ ਬਾਪ ਸੀਗੇ ਉਹਨਾਂ ਨੂੰ ਨਹੀਂ ਮਿਲੀ ਹੈਂ। ਫਿਰ ਅਸੀਂ ਆ ਗਏ, ਸਾਨੂੰ ਨਹੀਂ ਮਿਲੀ। ਫਿਰ ਸਾਡੇ ਜਵਾਕ ਵੀ ਵਿਆਹੇ ਮਰੇ ਹੋਏ ਨੇ, ਉਹਨਾਂ ਨੂੰ ਨਹੀਂ ਮਿਲੀ ਹੈਂ। ਗਾਹਾਂ ਪੋਤਿਆਂ ਨੂੰ ਕਿਹੜੇ ਭੈਣ ਚੋਦ ਨੇ ਦੇਣੀ ਆ ਹੁਣ ਮੈਂ ਤੋਂ?
ਪੜ੍ਹਾਈ ਵੀ ਦੱਸਦੇ, ਮੈਂ ਕਿਹਾ
ਹਾਂ ਹਾਂ, ਆ ਸੁਣ ਲਓ, ਮੈਂ ਪਲੱਸ ਟੂ ਕਰਕੇ ਤੇ I T ਮੇਰਾ ਡਿਪਲੋਮਾ ਕਰਿਆ ਹੋਇਆ ਮੇਨਟੇਨੈਂਸ ਵੈਲਡਰ ਦਾ, ਤੇ ਕੋਈ ਨੌਕਰੀ ਨੌਕਰੀ ਨਹੀਂ ਭਰਾਵੋ, ਨਾ ਕੋਈ ਪੈਨਸ਼ਨ ਨਹੀਂ। ਸਾਡੀ ਸਰਕਾਰ ਪੈਨਸ਼ਨ ਨਹੀਂ ਦਿੰਦੀ, ਨਹੀਂ ਕੋਈ ਪੈਨਸ਼ਨ ਪੁਨਸ਼ਨ ਨਹੀਂ ਦਿੱਤੀ ਹੈਗੀ। ਹਾਂ, ਆਪਦੇ ਮਤਲਬ ਕੰਮ ਕਰਕੇ ਇੱਥੇ ਤੱਕ ਪਹੁੰਚਿਆ, ਕੰਮ ਕਰਦੇ ਆ ਤਾਂ ਰੋਟੀ ਮਿਲਦੀ ਆ। ਜਾਣੀ ਇਹਨਾਂ ਨੇ ਕਿਸੇ ਨੇ ਜਾਣੀ ਕੁਛ ਨਹੀਂ ਜੀ ਦਿੱਤਾ ਹੈ। ਇਹਨਾਂ ਨੂੰ ਵੋਟ ਪਾਉਣੀ ਆ, ਦੱਸੋ, ਹੱਕ ਨਹੀਂ ਬਣਦਾ।
ਰਹੀ ਹੈ ਕਿ ਨਹੀਂ?
ਹਾਂਜੀ।
ਬਿਜਲੀ ਫ੍ਰੀ ਮਿਲ ਰਹੀ ਕਿ ਨਹੀਂ ਮਿਲ ਰਹੀ?
ਸਾਨੂੰ ਮਿਲਦੀ ਆ ਉਹ ਵੀ।
ਆ ਬਿਜਲੀ ਬਿਜਲੀ ਦੀ ਸੁਣ ਲਓ, ਬਿਜਲੀ ਅਜੇ ਦਸ ਬਾਰਾਂ ਹਜ਼ਾਰ ਬਿੱਲ ਖੜਾ ਸੀਗਾ, ਹੁਣ ਕਹਿੰਦੇ ਭਰਾਵੋ, ਉਹ ਥੋੜ੍ਹਾ ਥੋੜ੍ਹਾ ਕਰਕੇ ਭਰਾਉਣੇ ਆ। ਉਹ ਫ੍ਰੀ ਕਾਹਦੀ ਮੰਨੀ ਐ? ਦਸ ਬਾਰਾਂ ਬਾਰਾਂ ਤੇਰਾਂ ਹਜ਼ਾਰ ਬਿੱਲ ਆਇਆ ਹੋਇਆ ਵਾ। ਹੁਣ ਚਾਰ ਕੁ ਹਜ਼ਾਰ ਕੇਰਾਂ ਭਰਾਈ, ਚਾਰ ਕੁ ਕੇਰਾਂ ਭਰਾਤਾ ਜੇ ਚਾਰ ਹਜ਼ਾਰ ਖੜਾ ਵਾ। ਹਾਂ, ਉਹ ਕਹਿੰਦੇ ਭਰਾਉਣਾ ਪੈਣਾ, ਨਹੀਂ ਕੱਟ ਜਾਂਦੇ ਆ ਉਹ, ਫਿਰ ਤਾਰਾਂ ਤੂਰਾਂ ਜੋੜ ਲਈਦੀਆਂ ਨੇ ਪੈਸੇ ਪੂਸੇ ਦੇ ਕੇ। ਆਹ ਕੁਛ ਆ ਜੀ, ਹੁਣ ਮਾਫ ਮੂਫ ਤਾਂ ਇੱਥੇ ਕੁਛ ਨਹੀਂ ਹੈ।